ਹਮ,
ਲਾਈਟਰ।
ਅੱਗ ਤਾਂ ਲਾ ਦਈਏ।
ਹਾਂ, ਲਓ।
ਲਾਈਟਰ ਲਿਆਈ ਪਾਪਾ।
ਉਹ,
ਧਿਆਨ ਨਾਲ ਆਓ।
ਚਮਚਾ।
ਨਾਈਫ ਹੈ ਨਾ ਤੁਹਾਡੇ ਤੋਂ? ਹਾਂ।
ਲਿਓ। ਹਾਂ ਹਾਂ, ਕੱਟੀ।
ਹਾਂਜੀ।
ਇੱਕ ਇੱਕ ਬੁਝਾਉਣੀ ਨਹੀਂ।
ਇੱਕ ਬੁਝਾਉਣੀ ਆ।
ਪਿੱਛੋਂ ਬਜਾ। ਹਾਂ, ਪਹਿਲਾਂ ਵਜਾਉਣੀ ਆ।
ਬੁਝਾ ਦਿਓ। Happy birthday to you, happy
Happy birthday to
Thank
birthday to
you,
you, thank
you. ਤੁਸੀਂ ਵੀ
happy
you,
ਬੋਲੋ।
birthday to you.
ਬੋਲੀ ਜਾਂਦਾ happy birthday to you.
ਸੁਣ ਹੀ ਨਹੀਂ ਰਿਹਾ ਕਿਸੇ ਨੂੰ।
thank you, thank you Jugnu, thank you Manpreet, thank you papa,
Papa. ਪਾਪਾ ਕਹਿੰਦੇ thank you papa.
thank you papa. ਬੱਚਿਆਂ ਦਾ ਪਾਪਾ, ਬੱਚਿਆਂ ਦਾ। ਆ ਲੈ, ਮੈਂ ਆਪ ਹੀ ਲਈ ਜਾਂਦੀ ਹਾਂ।
ਨਾ, ਹੱਸਣ ਵਾਲੀ ਕੀ ਗੱਲ ਹੈ? ਹੱਸਣ ਵਾਲੀ ਕੀ ਗੱਲ ਹੈ?
ਨੱਕ ਤੇ ਨਾ ਲਾ ਦਿਓ।
ਨਾ ਨਾ ਨਾ, ਮੂੰਹ ਚ ਪਾਉਣਾ।
ਤੁਸੀਂ ਫੜੋ ਜਾ ਕੇ, ਮਨਪ੍ਰੀਤ ਨੂੰ ਫੜਾਓ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ? ਕਹਿ ਦਿਓ।
ਮੈਂ
ਹਾਂ।
ਅੱਜ
ਹਨਾ, ਅੱਜ ਅੱਜ ਕਹਿ ਰਹੇ ਕੁਝ, ਦੇਖਦੇ ਆ ਕੀ ਕਹਿੰਦੇ ਆ।
ਅੱਜ ਜਿਹੜਾ
ਸੁਣੀਏ ਨਹੀਂ ਕਿਹਦੇ।
ਉਹਦਾ
ਬੱਚਿਓ, ਤੁਹਾਡੀ ਮੰਮੀ ਦਾ ਜੋ ਜਨਮ ਦਿਨ ਅਸੀਂ ਮਨਾਉਣ ਲੱਗੇ ਆ ਨਾ, ਤੁਹਾਨੂੰ ਪਤਾ ਹੀ ਹੈ, ਦੇਖਦੇ ਹੋ ਵੀਡੀਓ ਦੇ ਵਿੱਚ। ਤੇ ਅਸੀਂ ਸੋਚਿਆ ਵੀ ਤੁਹਾਡੇ ਮੰਮੀ ਦਾ ਜਿਹੜਾ ਹੈਗਾ ਨਾ, ਮੈਂ ਸੋਚਿਆ ਵੀ ਐਤਕੀ ਕਿਉਂ ਨਾ ਜਿਹੜਾ ਇਹਨੂੰ ਸਾਰਥਕ ਬਣਾਇਆ ਜਾਵੇ ਤੇ ਆਪਾਂ ਕੁਛ ਹੜ੍ਹ ਪੀੜਤਾਂ ਦੀ ਸਹਾਇਤਾ ਕੀਤੀ ਜਾਵੇ।
ਉਹ ਬਣਾ ਰਹੀ
ਸੋ ਅਸੀਂ ਉਹ ਸਹਾਇਤਾ ਵੀ ਕੀਤੀ ਤੇ ਹੁਣ ਅਸੀਂ ਜਿਹੜਾ ਹੈਗਾ ਫਿਰ ਇਹ ਸਾਡੀ ਨੂੰਹ ਰਾਣੀ ਨੇ ਆਹ ਸਮਾਨ ਮੰਗ, ਕਹਿੰਦੇ ਵੀ ਇਹ ਵੀ ਜ਼ਰੂਰੀ ਹੈ ਕਰਨਾ ਤੁਹਾਡੇ ਮੰਮੀ, ਤੇ ਇੰਨਾ ਕੁਛ ਮੰਗਾ ਲਿਆ ਤੇ ਇਹ ਵੀ ਫਿਰ ਚਲੋ
ਲੈ ਆ ਇੰਨਾ ਕੁਛ ਮੰਗਾਈ ਬੈਠੀ ਆ। ਆ ਕੀ ਹੈ?
ਪਾਸਤਾ।
ਠੀਕ ਹੈ, ਚਲੋ ਜੋ ਵੀ ਪਰਮਾਤਮਾ ਨੂੰ ਭਾਉਂਦਾ ਉਹ ਆਪਾਂ ਕਰੀ ਜਾਂਦੇ ਹਾਂ।
ਹਾਂ,
ਤੇ ਬਸ ਤੁਸੀਂ ਸਾਰੇ ਵਧਾਈਆਂ ਦਿਓ, ਵਧਾਈਆਂ ਜੀ, ਵਧਾਈਆਂ ਜੀ, ਤੇ ਜਨਮ ਦਿਨ ਦੀਆਂ ਵਧਾਈਆਂ ਜੀ। ਕਿੰਨੇ
ਚੱਲ ਆ,
God bless you.
ਸਾਲਾਂ ਦੇ ਹੋ ਗਏ?
ਚੱਲ ਆ ਆ, ਉਹ ਨਹੀਂ ਦੱਸਣਾ, ਨਜ਼ਰ ਲਾ ਦੇਂਗੇ,
ਕਿੰਨੇ ਸਾਲਾਂ ਦੇ ਹੋ ਗਏ? ਨਾ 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 ਨਾ, ਨਹੀਂ ਨਹੀਂ, ਅ- ਅਸੀਂ ਦੇਖਿਆ ਤੁਹਾਡੇ ਨਾਲ ਦੇ ਤਾਂ ਕੋਈ ਡੁੱਡਾ ਤੁਰਦਾ, ਕੋਈ ਕਿਵੇਂ ਤੁਰਦਾ ਹੈਗਾ, ਤੁਸੀਂ ਤਾਂ ਵਧੀਆ ਪਏ ਹੋ।
ਨਜ਼ਰ ਲਾ ਦੇਂਗੇ, ਉਹ ਨਹੀਂ ਦੱਸਣਾ।
ਹੈਂ,
ਹਾਂ।
Touchwood ਕਰੋ, ਟੱਚਵੁੱਡ।
ਟੱਚ ਬੁੱਡ, ਟੱਚ ਬੁੱਡ।
ਹੂੰ।
ਇਹਨਾਂ ਨੂੰ ਇਹ ਨਹੀਂ ਪਤਾ ਟੱਚ ਵੱਡ ਕੀ ਹੁੰਦਾ। ਲੈ ਮੈਨੂੰ ਲੱਕੜ ਸਮਝ ਜਾਂਦੇ।
ਸਹੀ ਹੈ।
ਸ਼ਾਬਾਸ਼ ਸ਼ਾਬਾਸ਼, ਤਕੜੇ ਹਾਲੇ ਆਪਾਂ ਤਕੜੇ।
ਹਾਂ, ਚੱਲ ਹੁਣ ਮੈਂ ਮਨਪ੍ਰੀਤ ਨੂੰ ਭੇਜੋ।
ਓਕੇ, ਚਲੋ, ਮਾਂ ਵਰਗੀ ਸਾਸੂ ਮਾਂ ਨੂੰ happy birthday.
Happy
Thank you, thank you,
Many many happy returns of the
birthday,
thank you, thank you,
day and God bless you.
happy
hmm thank
And I love you.
birthday.
you, thank you,
Jashan ਵੱਲੋਂ ਵੀ।
ਹਾਂ ਬੇਟਾ, ਬੇਟਾ ਅ, ਅ,
ਹਾਏ ਹਾਏ।
thank you Jugnu, thank you. ਹੁਣ ਰੂਬੀ ਤਾਂ ਰੰਮੀ ਤਾਂ
ਹੀ is ਲਾਈਕ ਕਿ ਮੇਰੀ ਆਵਾਜ਼ ਨਾ ਆਵੇ vlogs 'ਚ ਨਾ।
ਸੁੱਤੇ ਪਏ ਹੋਣੇ।
ਹੂੰ।
ਹਾਂ, ਤਾਂ ਹੀ ਨਹੀਂ ਬੋਲ ਰਹੇ।
ਕਿਉਂ ਬੋਲਣਾ ਕਿਉਂ ਨਹੀਂ? ਬੋਲ ਜੁਗਨੂ, ਬੋਲ। ਲੈ, ਮਾਰੀ ਜਾਂਦਾ ਉਂਗਲ, ਇਹ ਬੜੀ ਗੱਲ ਹੈ। ਹੈਂ, ਸਭ
ਗਲਾ ਖਰਾਬ ਹੈ।
ਗਲਾ ਖਰਾਬ।
ਕੁਝ ਠੀਕ ਹੈ।
ਚਲੋ ਓਕੇ, ਠੀਕ ਆ, ਸੋ ਜਾਓ ਫਿਰ।
ਸੌਂ ਜਾ ਹੁਣ, ਸਾਨੂੰ ਖਾਂਦਿਆਂ ਨੂੰ ਨਾ ਵੇਖੀ। ਹਾਂ, ਆ ਵੇਖ।
Okay, bye, good night, take care.
ਹਾਂ, ਨੀਤ ਪਾ ਲੇਗਾ ਹੈਂ, ਨੀਤ ਪਾ ਲੇਗਾ, ਸਾਡੇ ਹਜਮ ਨਹੀਂ ਹੋਣੀ। ਹੁਣ ਪੈ ਜਾ, ਸੌਂ ਜਾ।
Okay, bye.